Hello students and welcome to my channel. ਅੱਜ ਆਪਾਂ 9ਵੀਂ ਜਮਾਤ ਦੇ ਲਈ ਜਿਹੜਾ ਤੁਹਾਡਾ ਅਗਲਾ ਪੇਪਰ ਪੰਜਾਬੀ ਏ ਦਾ ਹੋਣ ਜਾ ਰਿਹਾ ਹੈ, ਉਸ ਨੂੰ ਸੋਲਵ ਕਰਾਂਗੇ। ਚੈਨਲ ਦੇ ਉੱਪਰ ਨਵੇਂ ਹੋ ਤਾਂ ਬੇਟਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਆਪਣਾ ਟੈਲੀਗ੍ਰਾਮ ਚੈਨਲ ਵੀ ਹੈਗਾ ਬੇਟਾ, ਉਹਦਾ ਲਿੰਕ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮਿਲ ਜੂਗਾ, ਉਹਨੂੰ ਜਾ ਕੇ ਜ਼ਰੂਰ ਜੁਆਇਨ ਕਰ ਲਓ। ਉਹਦੇ ਉੱਪਰ ਤੁਹਾਨੂੰ ਇਹਦੀ ਜਿਹੜੀ PDF ਆ ਉਹ ਭੇਜ ਦਿੱਤੀ ਜਾਊਗੀ। ਤਾਂ ਆਓ ਆਪਾਂ ਪੇਪਰ ਨੂੰ ਸਟਾਰਟ ਕਰਦੇ ਹਾਂ। 65 ਨੰਬਰਾਂ ਦਾ ਪੇਪਰ ਆਊਗਾ, 3 ਘੰਟੇ ਦਾ ਸਮਾਂ ਮਿਲੂਗਾ। ਸਭ ਤੋਂ ਪਹਿਲਾਂ ਵਸਤੂਨਿਸ਼ਠ ਪ੍ਰਸ਼ਨ ਨੇ, ਸਮਾਂ ਕਵਿਤਾ ਦਾ ਲੇਖਕ ਕੌਣ ਹੈ? ਤਾਂ ਉਸ ਦਾ ਰਾਈਟ ਆਨਸਰ ਹੈ ਭਾਈ ਵੀਰ ਸਿੰਘ ਜੀ। ਅਗਲਾ ਕੁਐਸਚਨ ਹੈਗਾ ਆਪਣੇ ਕੋਲ, ਵਿਸਾਖੀ ਦੇ ਮੇਲੇ ਤੇ ਕਿਹੜੀ ਫਸਲ ਪੱਕ ਜਾਂਦੀ ਹੈ? ਤਾਂ ਉਸ ਦਾ ਰਾਈਟ ਆਨਸਰ ਕੀ ਆ ਜਾਊਗਾ? ਕਣਕ ਦੀ। ਗਲੀ ਵਿੱਚ ਸਭ ਤੋਂ ਪਹਿਲਾਂ ਕੌਣ ਆਇਆ ਸੀ? ਤਾਂ ਉਸ ਦਾ ਰਾਈਟ ਆਨਸਰ ਹੈ ਛਾਬੜੀ ਵਾਲਾ। ਸੱਸਾ ਹੈਗਾ, ਵੱਡੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਉਸ ਦਾ ਰਾਈਟ ਆਨਸਰ ਹੈ ਕਈ ਪ੍ਰਕਾਰ ਦੇ। ਹਾਹਾ ਪ੍ਰਸ਼ਨ ਹੈਗਾ ਬੇਟਾ, ਬੱਸ ਕੰਡਕਟਰ ਦਾ ਕੀ ਨਾਮ ਸੀ? ਤਾਂ ਉਸ ਦਾ ਰਾਈਟ ਆਨਸਰ ਹੈ ਜੀਤ। ਮੋਹਨ ਸਿੰਘ ਕਿੰਨੀਆਂ ਜਮਾਤਾਂ ਪੜ੍ਹ ਲਿਆ ਸੀ? ਤਾਂ ਉਸ ਦਾ ਰਾਈਟ ਆਨਸਰ ਹੈ 10। ਸਿਰਜਣਾ ਇਕਾਂਗੀ ਦਾ ਮੁੱਖ ਪਾਤਰ ਕੌਣ ਸੀ? ਇਸ ਦਾ ਰਾਈਟ ਆਨਸਰ ਹੈ ਸਿਰਜਣਾ। ਨੈਕਸਟ ਹੈਗਾ ਆਪਣੇ ਕੋਲੇ, ਨਾਵਲ ਇੱਕ ਹੋਰ ਨਵਾਂ ਸਾਲ ਦਾ ਨਾਇਕ ਕੌਣ ਹੈ? ਤਾਂ ਉਸ ਦਾ ਰਾਈਟ ਆਨਸਰ ਹੈ ਬੰਤਾ। ਬੰਤੇ ਦੇ ਕਿੰਨੇ ਬੱਚੇ ਸਨ? ਤਾਂ ਉਸ ਦਾ ਰਾਈਟ ਆਨਸਰ ਹੈ ਤਿੰਨ ਬੱਚੇ। ਬੰਤੇ ਦੇ ਮੁੰਡੇ ਦਾ ਜਿਹੜਾ ਕੀ ਨਾਮ ਸੀ? ਤਾਂ ਉਸ ਦਾ ਰਾਈਟ ਆਨਸਰ ਹੈ ਫੁੰਮਣ। ਅਗਲਾ ਪ੍ਰਸ਼ਨ ਆਪਣੇ ਕੋਲ ਜਿਹੜਾ ਹੈਗਾ ਉਹ ਕਹਿੰਦੇ, ਉਹ ਸੌਰੀ, ਕੀ ਕਹਿੰਦੇ ਹੁੰਦੇ, ਪ੍ਰਸੰਗ ਵਿਆਖਿਆ ਦਾ ਹੈਗਾ, ਠੀਕ ਹੈ। ਤਾਂ ਇਹਦੇ ਵਿੱਚ ਆਪਣੇ ਕੋਲ ਦੋ ਆਉਣਗੀਆਂ, ਦੋਨਾਂ ਦੇ ਵਿੱਚੋਂ ਆਪਾਂ ਇੱਕ ਕਰਨੀ ਆ। ਤਾਂ ਆਪਾਂ ਤੁਹਾਡੇ ਵਾਸਤੇ ਇੱਕ ਜਿਹੜੀ ਲੈ ਕੇ ਆਉਂਦੇ ਆ। ਤਾਂ ਇਹਦੇ ਵਿੱਚ ਆਪਣੇ ਕੋਲ ਜਿਹੜੀ ਇੱਕ ਸੋਲਵ ਕੀਤੀ ਹੋਈ ਆ, ਹੋ ਅਜੇ ਸੰਭਾਲ ਇਸ ਸਮੇਂ ਨੂੰ, ਲੰਘ ਗਿਆ ਨਾ ਮੁੜ ਕੇ ਆਂਵਦਾ, ਇੱਥੋਂ ਤੱਕ, ਠੀਕ ਹੈ। ਤਾਂ ਇਹਦੀ ਜਿਹੜੀ ਪ੍ਰਸੰਗ ਹੈਗੀ ਆ ਉਹ ਤੁਸੀਂ ਦੇਖ ਸਕਦੇ ਹੋ। ਇਹ ਕਾਵਿ ਟੋਟਾ 9ਵੀਂ ਜਮਾਤ ਦੀ ਪੰਜਾਬੀ ਦੀ ਪੁਸਤਕ ਸਾਹਿਤਮਾਲਾ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਸਮਾਂ ਵਿੱਚੋਂ ਲਿਆ ਗਿਆ ਹੈ। ਇਹਨਾਂ ਸਤਰਾਂ ਵਿੱਚ ਭਾਈ ਸਾਹਿਬ ਨੇ ਮਨੁੱਖ ਨੂੰ ਆਪਣੇ ਵਰਤਮਾਨ ਸਮੇਂ ਨੂੰ ਨਾਮ ਸਿਮਰਨ ਅਤੇ ਹੋਰ ਚੰਗੇ ਕੰਮਾਂ ਵਿੱਚ ਲਾ ਕੇ ਸਫਲ ਕਰਨ ਲਈ ਕਿਹਾ ਹੈ। ਇਸ ਦੀ ਵਿਆਖਿਆ ਦੇਖੋ, ਭਾਈ ਸਾਹਿਬ ਲਿਖਦੇ ਹਨ ਕਿ ਹੇ ਮਨੁੱਖ, ਤੂੰ ਅਜੇ ਵੀ ਸੰਭਲ ਜਾ ਅਤੇ ਜੋ ਸਮਾਂ ਤੇਰੇ ਕੋਲ ਹੈ ਉਸ ਦੀ ਸੰਭਾਲ ਕਰ ਲੈ। ਵਰਤਮਾਨ ਸਮਾਂ ਜੋ ਅਜੇ ਤੇਰੇ ਹੱਥ ਵਿੱਚ ਹੈ, ਤੂੰ ਉਸ ਨੂੰ ਨਾਮ ਸਿਮਰਨ, ਸਤਸੰਗ ਅਤੇ ਚੰਗੇ ਕਰਮਾਂ ਵਿੱਚ ਲਗਾ ਕੇ ਸਫਲ ਕਰ ਲੈ। ਜੇ ਤੂੰ ਇੰਜ ਨਾ ਕੀਤਾ ਤਾਂ ਸਮੇਂ ਨੇ ਬਹੁਤ ਤੇਜ਼ ਚਾਲ ਚੱਲਦੇ ਹੋਏ ਤੇਰੇ ਹੱਥੋਂ ਨਿਕਲ ਜਾਣਾ ਹੈ, ਕਿਉਂਕਿ ਸਮੇਂ ਨੂੰ ਰੁਕਣ ਦੀ ਜਾਂਚ ਹੀ ਨਹੀਂ ਹੈ। ਜੇਕਰ ਸਮਾਂ ਇੱਕ ਵਾਰ ਲੰਘ ਜਾਵੇ ਤਾਂ ਉਹ ਕਦੇ ਵੀ ਵਾਪਸ ਨਹੀਂ ਆਉਂਦਾ। ਇਸ ਲਈ ਤੈਨੂੰ ਆਪਣਾ ਵਰਤਮਾਨ ਸਮਾਂ ਸਫਲ ਬਣਾਉਣ ਲਈ ਹਰ ਸਮੇਂ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ ਹੈ। ਅਗਲਾ ਆਪਣੇ ਕੋਲ ਹੈਗਾ ਆ ਕੇਂਦਰੀ ਭਾਵ। ਕੇਂਦਰੀ ਭਾਵ ਵੀ ਆਪਣੇ ਕੋਲ ਦੋ ਹੋਣਗੇ, ਉਹਨਾਂ ਵਿੱਚੋਂ ਇੱਕ ਕਰਨਾ ਆ। ਇਹਦੇ ਵਿੱਚ ਸਮਾਂ ਕਵਿਤਾ ਦਾ ਕੇਂਦਰੀ ਭਾਵ ਤੇ ਆਇਆ ਨੰਦ ਕਿਸ਼ੋਰ। ਤਾਂ ਆਪਾਂ ਸਮਾਂ ਕਵਿਤਾ ਦਾ ਕੇਂਦਰੀ ਭਾਵ ਲੈ ਕੇ ਆਏ ਆ। ਇਹਦੇ ਵਿੱਚ ਦੇਖੋ, ਸਮੇਂ ਦਾ ਸੁਭਾਅ ਹਮੇਸ਼ਾ ਚੱਲਦੇ ਰਹਿਣ ਵਾਲਾ ਹੈ। ਮਨੁੱਖ ਇਸ ਨੂੰ ਕੋਈ ਵੀ ਹੀਲਾ ਵਰਤ ਕੇ ਰੋਕ ਨਹੀਂ ਸਕਦਾ। ਇਸ ਲਈ ਮਨੁੱਖ ਨੂੰ ਵਰਤਮਾਨ ਸਮਾਂ ਨਾਮ ਸਿਮਰਨ ਅਤੇ ਨੇਕ ਕੰਮਾਂ ਦੇ ਵਿੱਚ ਲਗਾ ਕੇ ਸਫਲ ਕਰ ਲੈਣਾ ਚਾਹੀਦਾ ਹੈ। ਅਗਲਾ ਕੁਐਸਚਨ ਹੈਗਾ ਹੁੰਦਾ ਆਪਣੇ ਕੋਲੇ ਲੇਖ ਦਾ ਸਾਰ। ਇਹਦੇ ਵਿੱਚ ਆਪਣੇ ਕੋਲ ਬੇਬੇ ਜੀ ਤੇ ਵਹਿਮੀ ਤਾਇਆ। ਤਾਂ ਆਪਾਂ ਇਹਦੇ ਵਿੱਚ ਲੈ ਕੇ ਆਏ ਹਾਂ ਵਹਿਮੀ ਤਾਇਆ ਲੇਖ ਦਾ ਸਾਰ।
ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਾਏ ਮਨਸਾ ਰਾਮ ਬਹੁਤ ਵਹਿਮ ਚਿੰਬੜੇ ਹੋਏ ਸਨ। ਇਸ ਲਈ ਸਾਰੇ ਉਹਨਾਂ ਨੂੰ ਵਹਿਮੀ ਤਾਇਆ ਆਖਦੇ ਸਨ। ਜਦ ਉਹ ਲੇਖਕ ਨੂੰ ਪਹਿਲੀ ਵਾਰ ਮਿਲਿਆ ਤਾਂ ਉਸ ਨੂੰ ਵਹਿਮ ਸੀ ਕਿ ਉਸ ਨੂੰ ਮਾੜੀ ਮਾੜੀ ਜਿਹੜੀ ਹੈ ਭਖਰ ਰਹਿੰਦੀ ਹੈ। ਉਸ ਨੇ ਮੂੰਹ ਵਿੱਚ ਥਰਮਾਮੀਟਰ ਤੇ ਨਬਜ਼ ਉੱਤੇ ਉਂਗਲਾਂ ਰੱਖੀਆਂ ਹੋਈਆਂ ਸਨ। ਲੇਖਕ ਨੇ ਉਸ ਦੀ ਨਬਜ਼ ਦੇਖ ਕੇ ਬੁਖਾਰ ਨਾ ਹੋਣ ਬਾਰੇ ਕਿਹਾ, ਪਰ ਉਸ ਨੂੰ ਯਕੀਨ ਨਹੀਂ ਕੀਤਾ ਉਸਨੇ। ਕੁਝ ਦਿਨ ਮਗਰੋਂ ਤਾਏ ਨੂੰ ਇੱਕ ਹੋਰ ਵਹਿਮ ਚਿੰਬੜ ਗਿਆ ਸੀ ਕਿ ਬਿਮਾਰੀ ਦੇ ਕੀਟਾਣੂ ਹਰ ਬੰਦੇ ਨਾਲ ਜੁੜੇ ਹੁੰਦੇ ਹਨ। ਇਸ ਕਰਕੇ ਤਾਇਆ ਜੇਕਰ ਕਿਸੇ ਦੇ ਨਾਲ ਝਿਜਕਦਿਆਂ ਹੱਥ ਮਿਲਾ ਵੀ ਲੈਂਦਾ ਹੈ ਤਾਂ ਫਿਰ ਅੱਧਾ ਅੱਧਾ ਘੰਟਾ ਸਾਬਣ ਨਾਲ ਧੋਂਦਾ ਰਹਿੰਦਾ। ਇਸ ਤਰ੍ਹਾਂ ਇੱਕ ਵਾਰ ਤਾਏ ਦੇ ਘਰ ਕਿਸੇ ਮੁਲਾਕਾਤੀ ਨੇ ਉਸਦੇ ਉਹ ਸੌਰੀ ਕੀ ਕਹਿੰਦੇ ਹੁੰਦੇ, ਉੱਥੇ ਖੇਡਦੇ ਖੇਡਦੇ ਗੁਆਂਢੀਆਂ ਦੇ ਇੱਕ ਬੱਚੇ ਦਾ ਮੂੰਹ ਚੁੰਮ ਲਿਆ ਤਾਂ ਤਾਏ ਨੇ ਸਾਬਣ ਨਾਲ ਉਸ ਦਾ ਮੂੰਹ ਰਗੜ ਰਗੜ ਕੇ ਗੱਲ੍ਹਾਂ ਤੇ ਕੰਨਾਂ ਦੇ ਵਿੱਚੋਂ ਖੂਨ ਕੱਢ ਦਿੱਤਾ। ਬੱਚੇ ਦੀਆਂ ਚਾਂਗਰਾਂ ਸੁਣ ਕੇ ਉਸ ਦੇ ਘਰ ਵਾਲੇ ਡਾਂਗਾਂ ਚੁੱਕ ਕੇ ਆਏ ਤੇ ਉਹਨਾਂ ਬੱਚੇ ਨੂੰ ਤਾਏ ਤੋਂ ਛੁਡਾਇਆ। ਇੱਕ ਵਾਰ ਤਾਏ ਦਾ ਪੈਰ ਕਿਸ਼ਨੇ ਹਲਵਾਈ ਦੇ ਕੁੱਤੇ ਦੀ ਪੂਛ 'ਤੇ ਟਿਕ ਗਿਆ ਤਾਂ ਕੁੱਤਾ ਉਸ ਨੂੰ ਭੌਂਕਣ ਲੱਗਾ। ਤਾਂ ਕੁੱਤੇ ਦੁਆਰਾ ਵੱਢੇ ਜਾਣ ਦੇ ਵਹਿਮ ਕਰਕੇ ਹੀ ਉਸ ਨੇ 14 ਟੀਕੇ ਲਗਾਏ ਅਤੇ ਕਿਹਾ, ਕੁੱਤੇ ਦੀ ਤਾਂ ਹਵਾੜ ਵੀ ਮਾੜੀ ਹੁੰਦੀ ਹੈ। ਇਸ ਤਰ੍ਹਾਂ ਇੱਕ ਵਾਰ ਘੋੜੇ ਦੀ ਲਿੱਦ ਉੱਤੇ ਡਿੱਗਣ ਕਰਕੇ ਉਸ ਨੇ ਟੈਟਨਸ ਦਾ ਟੀਕਾ ਲਵਾਇਆ। ਕਿਸੇ ਹਾਦਸੇ ਬਾਰੇ ਸੁਣ ਤਾਇਆ ਵਹਿਮ ਕਰਦਾ ਕਿ ਉਸ ਦੇ ਨਿਕਟਵਰਤੀਆਂ ਵਿੱਚੋਂ ਕੋਈ ਮਰਿਆ ਜਾਂ ਫੱਟੜ ਹੋਇਆ ਹੈ। ਇੱਕ ਵਾਰੀ ਤਾਏ, ਇਹ ਵਾਲੀ ਲਾਈਨ ਤੇ, ਇੱਕ ਵਾਰੀ ਤਾਏ ਨੂੰ ਕਿਸੇ ਬੰਦੇ ਨੇ ਦਿਲ ਦੀ ਹਰਕਤ ਬੰਦ ਹੋਣ ਨਾਲ ਮਰਨ ਬਾਰੇ ਸੁਣਨ ਮਗਰੋਂ ਇਹ ਵਹਿਮ ਲੱਗ ਗਿਆ ਕਿ ਉਸ ਦਾ ਦਿਲ ਵੀ ਨਹੀਂ ਧੜਕ ਰਿਹਾ ਅਤੇ ਉਹ ਦਿਲ ਦੀ ਹਰਕਤ ਜਾਂਚਣ ਲਈ ਜੱਸੀ ਵੱਖੀ ਨੂੰ ਕੁੱਟ ਰਿਹਾ ਸੀ। ਇੱਕ ਮਾਂਦਰੀ ਦੇ ਆਖਣ 'ਤੇ ਤਾਇਆ ਇਹ ਮੰਨਣ ਲੱਗ ਪਿਆ ਕਿ ਉਸ ਦਾ ਸਿਰ ਨਹੀਂ। ਇਹ ਸੁਣ ਕੇ ਲੇਖਕ ਨੇ ਉਸ ਨੂੰ ਪੁੱਛਿਆ ਕਿ ਉਸ ਦੇ ਪੱਗ ਕਾਹਦੇ ਉੱਤੇ ਬੰਨ੍ਹੀ ਹੋਈ ਹੈ। ਇੱਕ ਵਾਰ ਤਾਇਆ ਲੇਖਕ ਕੋਲ ਪੁੱਜਾ ਤੇ ਉਸ ਨੂੰ ਉਹ ਕਿਧਰੇ ਲੈ ਜਾਵੇ, ਕਿਉਂਕਿ ਸ਼ਿੰਗਾਰੂ ਹੋਰਾਂ ਨੇ ਬੱਕਰੀ ਦੇ ਸਿੰਗ ਉੱਤੇ ਛੁਰੀਆਂ ਬੰਨ੍ਹ ਕੇ ਮਾਰਨ ਲਈ ਉਸ ਦੇ ਮਗਰ ਲਾ ਦਿੱਤਾ। ਲੇਖਕ ਨੇ ਉਸ ਨੂੰ ਬਥੇਰਾ ਸਮਝਾਇਆ, ਪਰ ਉਸ ਨੂੰ ਕਦੇ ਵੀ ਸਮਝ ਨਾ ਆਈ। ਇਹ ਸੱਚ ਹੈ ਕਿ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਇਸ ਤੋਂ ਨੈਕਸਟ ਆਪਣੇ ਕੋਲ ਚਾਰ ਪ੍ਰਸ਼ਨ ਆਉਣਗੇ, ਉਹਦੇ ਵਿੱਚੋਂ ਆਪਾਂ ਜਿਹੜੇ ਦੋ ਪ੍ਰਸ਼ਨ ਆ ਉਹ ਕਰਾਂਗੇ। ਇਹਦੇ ਵਿੱਚ ਆਪਣੇ ਕੋਲ ਜਿਹੜੇ ਚਾਰ ਪ੍ਰਸ਼ਨ ਹੈਗੇ ਨੇ, ਪਤੀ ਪਤਨੀ ਘਰ ਦਾ ਮਾਹੌਲ ਕਿਵੇਂ ਠੀਕ ਕਰ ਸਕਦੇ ਹਨ, ਵੱਡਿਆਂ ਦਾ ਆਦਰ ਕਿਵੇਂ ਕਰਨਾ ਚਾਹੀਦਾ ਹੈ। ਤਾਂ ਇਸ ਤੋਂ ਨੈਕਸਟ ਆਪਣੇ ਕੋਲ ਹੈ, ਸਮੇਂ ਦੇ ਅਰਘ ਤੋਂ ਕੀ ਭਾਵ ਹੈ, ਲੇਖਕ ਕਿਸ ਸਮੇਂ ਨੂੰ ਸਾਰਥਕ ਸਮਝਦਾ ਹੈ।
ਅਗਲਾ ਹੈਗਾ ਆਪਣੇ ਕੋਲੇ, ਆਧੁਨਿਕ ਸਮੇਂ ਵਿੱਚ ਖੁਸ਼ੀਆਂ ਮਨਾਉਣ ਦੇ ਲਈ ਕਿਹੜੇ-ਕਿਹੜੇ ਮੌਕੇ ਤੇ ਦਿਵਸ ਪ੍ਰਚਲਿਤ ਹਨ? ਤਾਂ ਇਹਦੇ ਵਿੱਚੋਂ ਜਿਹੜੇ ਦੋ ਕੁਐਸਚਨ ਨੇ, ਉਹ ਆਪਣੇ ਕੋਲ ਹੈਗੇ ਨੇ। ਸਭ ਤੋਂ ਪਹਿਲਾਂ ਤਾਂ ਹੈਗਾ ਆਪਣੇ ਕੋਲ, ਪਤੀ ਪਤਨੀ ਘਰ ਦਾ ਮਾਹੌਲ ਕਿਵੇਂ ਠੀਕ ਕਰ ਸਕਦੇ ਹਨ? ਜੇਕਰ ਪਤੀ ਪਤਨੀ ਆਰਾਮ ਨਾਲ ਬਹਿ ਕੇ ਸ਼ਾਂਤੀ ਨਾਲ ਸਮੱਸਿਆ ਦਾ ਹੱਲ ਕਰ ਲੈਣ, ਤਾਂ ਘਰ ਦੇ ਮਾਹੌਲ ਨੂੰ ਖੁਸ਼ਗਵਾਰ ਬਣਾਇਆ ਜਾ ਸਕਦਾ ਹੈ ਅਤੇ ਹਾਸਿਆਂ ਅਤੇ ਖੁਸ਼ੀਆਂ ਨੂੰ ਬੁਲਾਇਆ ਜਾ ਸਕਦਾ ਹੈ। ਵੱਡਿਆਂ ਦਾ ਆਦਰ ਕਿਵੇਂ ਕਰਨਾ ਚਾਹੀਦਾ ਹੈ? ਜਦੋਂ ਕੋਈ ਆਪਣੇ ਤੋਂ ਵੱਡਾ ਰਾਹ ਵਿੱਚ ਮਿਲੇ, ਤਾਂ ਸਾਨੂੰ ਖੜ੍ਹੇ ਹੋ ਕੇ ਸਿਰ ਝੁਕਾ ਕੇ ਅਤੇ ਹੱਥ ਜੋੜ ਕੇ ਪੈਰੀਂ ਹੱਥ ਜਾਂ ਮੱਥਾ ਟੇਕਣਾ ਚਾਹੀਦਾ ਹੈ। ਉਸਦੇ ਅੱਗੇ ਨਹੀਂ ਲੰਘਣਾ ਚਾਹੀਦਾ, ਸਗੋਂ ਉਸਦੇ ਮਗਰ ਮਗਰ ਤੁਰਨਾ ਚਾਹੀਦਾ। ਜੇਕਰ ਉਸ ਤੋਂ ਅੱਗੇ ਲੰਘਣਾ ਹੋਵੇ ਤਾਂ ਆਗਿਆ ਲੈਣੀ ਚਾਹੀਦੀ ਹੈ। ਵੱਡਿਆਂ ਦੇ ਸਾਹਮਣੇ ਸਾਨੂੰ ਖਿੜਖਿੜਾ ਕੇ ਹੱਸਣਾ ਨਹੀਂ ਚਾਹੀਦਾ ਅਤੇ ਖਿੜਖਿੜਾ ਕੇ ਨਹੀਂ ਹੱਸਣਾ ਚਾਹੀਦਾ ਅਤੇ ਨਿਰਲੱਜਤਾ ਭਰੀ ਅਤੇ ਕਠੋਰ ਬੋਲੀ ਨਹੀਂ ਬੋਲਣੀ ਚਾਹੀਦੀ। ਨੈਕਸਟ ਆਪਣੇ ਕੋਲ ਹੈਗਾ ਕਿਸੇ ਇੱਕ ਕਹਾਣੀ ਦਾ ਸਾਰ। ਇਹਦੇ ਵਿੱਚ ਆਪਣੇ ਕੋਲ ਸਾਂਝੀ ਕੰਧ ਜਾਂ ਫਿਰ ਬਸ਼ੀਰਾ ਕਹਾਣੀ ਦਾ ਸਾਰ ਲਿਖਣ ਵਾਸਤੇ ਕਿਹਾ ਆ। ਇਹਦੇ ਵਿੱਚ ਆਪਣੇ ਕੋਲ ਬਸ਼ੀਰਾ ਕਹਾਣੀ ਆ, ਆਪਾਂ ਉਹਦਾ ਜਿਹੜਾ ਸਾਰ ਆ ਉਹ ਕਰਾਂਗੇ। ਬਸ਼ੀਰਾ ਤੇ ਕਹਾਣੀਕਾਰ ਇੱਕ ਦੂਜੇ ਦੇ ਚੰਗੇ ਬੇਲੀ ਸਨ। ਉਹ ਇੱਕ ਦੂਜੇ ਦੀ ਮਦਦ ਕਰਦੇ ਸਨ। ਕਹਾਣੀਕਾਰ ਪੜ੍ਹਾਈ ਵਿੱਚ ਹੁਸ਼ਿਆਰ ਹੋਣ ਕਰਕੇ ਪੜ੍ਹਾਈ ਵਿੱਚ ਬਸ਼ੀਰੇ ਦੀ ਮਦਦ ਕਰਦਾ ਅਤੇ ਬਸ਼ੀਰਾ ਸਰੀਰਕ ਪੱਖੋਂ ਤਾਕਤਵਰ ਹੋਣ ਕਰਕੇ ਕਹਾਣੀਕਾਰ ਦੀ ਲੜਾਈ ਝਗੜੇ ਦੇ ਵਿੱਚ ਸਹਾਇਤਾ ਕਰਦਾ ਸੀ। ਸਕੂਲ ਦੇ ਕੁਝ ਲੜਕੇ ਉਹਨਾਂ ਦੀ ਯਾਰੀ ਤੋਂ ਬਹੁਤ ਸੜਦੇ ਸਨ। ਕਹਾਣੀਕਾਰ ਦੀ ਸਹਾਇਤਾ ਨਾਲ ਬਸ਼ੀਰੇ ਦੀ ਪੜ੍ਹਾਈ ਵਿੱਚ ਸੁਧਾਰ ਹੋ ਗਿਆ ਅਤੇ ਬਸ਼ੀਰੇ ਤੋਂ ਕਹਾਣੀਕਾਰ ਨੇ ਥੋੜ੍ਹੀ ਖੇਡ ਕਲਾ ਵੀ ਸਿੱਖ ਲਈ। ਬਸ਼ੀਰੇ ਦੀ ਫੁੱਟਬਾਲ ਦੀ ਇੱਕ ਇੱਕ ਬਹੁਤ ਮਸ਼ਹੂਰ ਸੀ। ਕਹਾਣੀਕਾਰ ਦੇ ਜਨਮ ਦਿਨ ਉੱਤੇ ਉਹਨਾਂ ਦੇ ਸ਼ਹਿਰ ਦੇ ਰਿਸ਼ਤੇਦਾਰ ਮੁੰਡੇ ਕੁੜੀਆਂ ਆਉਂਦੇ ਸਨ। ਉਹ ਸੋਹਣੇ ਕੱਪੜੇ ਪਹਿਨ ਕੇ ਆਉਂਦੇ ਅਤੇ ਕਹਾਣੀਕਾਰ ਲਈ ਕਈ ਸੋਹਣੀਆਂ ਸੋਹਣੀਆਂ ਸੁਗਾਤਾਂ ਲੈ ਕੇ ਆਉਂਦੇ। ਸੋਹਣੀਆਂ ਕੁੜੀਆਂ ਅੱਗੇ ਬਸ਼ੀਰਾ ਸ਼ਰਮਾਉਂਦਾ ਹੋਇਆ ਇੱਕ ਨੁੱਕਰੇ ਬੈਠਾ ਰਹਿੰਦਾ। ਲੇਖਕ ਨੂੰ ਇੱਕ ਕਾਂਤੀ ਨਾਂ ਦੀ ਕੁੜੀ ਬਹੁਤ ਚੰਗੀ ਲੱਗਦੀ, ਕਿਉਂਕਿ ਉਹ ਬਸ਼ੀਰੇ ਦੇ ਨਾਲ ਆਪਣੀ ਅਮੀਰੀ ਨੂੰ ਪਾਸੇ ਰੱਖ ਕੇ ਗੱਲ ਕਰਦੀ ਅਤੇ ਉਸਨੇ ਕਹਾਣੀਕਾਰ ਲਈ ਲਿਆਂਦੀਆਂ ਸੁਗਾਤਾਂ ਵਿੱਚੋਂ ਇੱਕ ਜਰਸੀ ਬਸ਼ੀਰੇ ਨੂੰ ਵੀ ਦਿੱਤੀ। ਕਹਾਣੀਕਾਰ ਨੇ ਵੀ ਇੱਕ ਵਾਰ ਬਸ਼ੀਰੇ ਨੂੰ ਆਪਣਾ ਜਨਮਦਿਨ 'ਤੇ ਵਧਾਈ ਜਿਹੜੇ ਵਧੀਆ ਫੁੱਟਬਾਲ ਦੇ ਦਿੱਤਾ, ਜੋ ਉਸ ਇਕੱਲੇ ਦਾ ਆਪਣਾ ਸੀ। ਨੈਕਸਟ ਹੈਗਾ ਆਪਣੇ ਕੋਲੇ, ਉਹ ਦੋਵੇਂ ਮਿੱਤਰ ਇਕੱਠੇ ਬੈਠ ਕੇ ਆਪਣੀ ਕਲਪਨਾ ਰਾਹੀਂ ਕਾਲਜ ਵਿੱਚ ਪੜ੍ਹਨ ਬਾਰੇ ਸੋਚਦੇ। ਕਹਾਣੀਕਾਰ ਸੋਚਦਾ ਸੀ ਕਿ ਬਸ਼ੀਰਾ ਯੂਨੀਵਰਸਿਟੀ ਦੀ ਟੀਮ ਵਿੱਚ ਚੁਣਿਆ ਜਾਵੇਗਾ। ਬਸ਼ੀਰਾ ਸੋਚਦਾ ਸੀ ਕਿ ਕਹਾਣੀਕਾਰ ਬਹੁਤ ਸਾਰੀਆਂ ਕਿਤਾਬਾਂ ਲਿਖੇਗਾ, ਜਿਸ ਵਿੱਚ ਉਹ ਆਪਣੇ ਦੋਸਤ ਦਾ ਹਾਲ ਵੀ ਲਿਖੇਗਾ। ਉਹ ਕਲਪਨਾ ਵਿੱਚ ਹੀ ਵਿਦੇਸ਼ਾਂ ਦੀ ਸੈਰ ਕਰਦੇ ਅਤੇ ਕਹਾਣੀਕਾਰ ਤੇ ਕਾਂਤੀ ਦੇ ਵਿਆਹ ਬਾਰੇ ਵੀ ਸੋਚਦੇ। ਅਗਲਾ ਪੈਰਾ ਹੈਗਾ, ਇੱਕ ਵਾਰ ਬਸ਼ੀਰਾ ਕੁਝ ਦਿਨ ਸਕੂਲ ਨਾ ਆਇਆ ਤਾਂ ਕਹਾਣੀਕਾਰ ਫਿਕਰਮੰਦ ਹੋ ਕੇ 3 ਕੋਹ ਦੂਰ ਉਹਨਾਂ ਦੇ ਪਿੰਡ ਪਤਾ ਕਰਨ ਗਿਆ, ਤਾਂ ਉਸਦੇ ਪਿੰਡ ਪਹੁੰਚ ਕੇ ਉਸਨੇ ਪਿੰਡ ਦੇ ਜਿਹੜੇ ਆ ਬਾਹਰ-ਬਾਰ ਬਸ਼ੀਰੇ ਨੂੰ ਮੱਝ ਚਰਾਉਂਦਾ ਵੇਖ ਲਿਆ। ਕਹਾਣੀਕਾਰ ਦੇ ਪੁੱਛਣ 'ਤੇ ਬਸ਼ੀਰੇ ਨੇ ਦੱਸਿਆ ਕਿ ਉਸਦੇ ਬਾਪ ਨੇ ਮੱਝ ਖਰੀਦ ਲਈ ਹੈ। ਕਹਾਣੀਕਾਰ ਇਸ ਗੱਲ ਨੂੰ ਸਮਝ ਪਾ।
ਸਮਝ ਨਾ ਪਾਇਆ, ਕਿਉਂਕਿ ਉਸ ਦੇ ਅਨੁਸਾਰ ਮੱਝ ਦਾ ਸੰਬੰਧ ਦੁੱਧ ਅਤੇ ਲੱਸੀ ਪੀਣ ਨਾਲ ਸੀ। ਪਰ ਬਸ਼ੀਰੇ ਵਰਗੇ ਕਈਆਂ ਲਈ ਮੱਝ ਦਾ ਜਿਹੜਾ ਜੋੜ ਆ, ਠੇਕੇਦਾਰ ਕੋਲ ਸਾਰਾ ਦੁੱਧ ਵੇਚ ਕੇ ਘਰ ਦੇ ਗੁਜ਼ਾਰੇ ਨਾਲ ਹੈ। ਕਹਾਣੀਕਾਰ ਕਹਿੰਦਾ ਹੈ ਕਿ ਉਹ ਕਹਾਣੀ ਲਿਖਦਾ ਹੋਇਆ ਆਪਣੀਆਂ ਕਿਤਾਬਾਂ ਰਾਹੀਂ ਸੰਘਰਸ਼ ਦਾ ਰਾਹ ਅਪਣਾ ਕੇ ਬਸ਼ੀਰੇ ਵਰਗੇ ਉਹਨਾਂ ਲੋਕਾਂ ਦੀ ਜ਼ਿੰਦਗੀ ਬਾਰੇ ਸੰਗਰਾਮ ਕਰੇਗਾ, ਜਿਨ੍ਹਾਂ ਦੇ ਫੁੱਟਬਾਲ ਨੂੰ ਕਿੱਕ ਮਾਰਨ ਦੇ ਸੁਪਨੇ ਅਤੇ ਦੁੱਧ ਆਪ ਪੀਣ ਦੀਆਂ ਸੱਧਰਾਂ ਅਧੂਰੀਆਂ ਰਹਿ ਗਈਆਂ। ਹੁਣ ਉਹਨਾਂ ਦਾ ਹੱਕ ਕੋਈ ਨਹੀਂ ਖੋਹੇਗਾ। ਇਸ ਤੋਂ ਅੱਗੇ ਆਪਣੇ ਕੋਲ ਪ੍ਰਸ਼ਨ ਉੱਤਰ ਆਉਣਗੇ ਚਾਰ, ਜਿਹੜੇ ਕਹਾਣੀ ਦੇ ਬੇਸ ਤੇ ਹੋਣਗੇ, ਠੀਕ ਹੈ। ਉਹਦੇ ਵਿੱਚੋਂ ਵੀ ਆਪਾਂ ਦੋ ਕਰਨੇ ਨੇ, ਆਪਾਂ ਦੋ ਤੁਹਾਡੇ ਲਈ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ, ਬਸ਼ੀਰਾ ਕਹਾਣੀ ਦੀ ਕਿਹੜੀ ਘਟਨਾ ਨੇ ਲੇਖਕ ਨੂੰ ਰੋਣ ਦੇ ਲਈ ਮਜਬੂਰ ਕਰ ਦਿੱਤਾ ਸੀ? ਇੱਕ ਵਾਰ ਖੇਡਦਿਆਂ ਖੇਡਦਿਆਂ ਬਸ਼ੀਰੇ ਦੇ ਮੱਥੇ ਦੇ ਵਿਚਕਾਰ ਇੱਕ ਵੱਡਾ ਸਾਰਾ ਕਾਬਲੀ ਭੂੰਡ ਲੜ ਗਿਆ, ਤਾਂ ਉਸ ਦੇ ਨੱਕ ਵਿੱਚੋਂ ਲਹੂ ਦੀ ਤਤੀਰੀ ਫੁੱਟ ਆਈ। ਇਸ ਘਟਨਾ ਨੇ ਲੇਖਕ ਨੂੰ ਰੋਣ ਦੇ ਲਈ ਮਜਬੂਰ ਕਰ ਦਿੱਤਾ। ਇਸ ਤੋਂ ਅੱਗੇ, ਕਰੀਮੂ ਤੇ ਰਹੀਮੂ ਬਾਰੇ ਪਿੰਡਾਂ ਦੇ ਲੋਕਾਂ ਦੀ ਕੀ ਰਾਏ ਸੀ? ਠੀਕ ਹੈ, ਪਿੰਡ ਦੇ ਲੋਕ ਕਰੀਮੂ ਤੇ ਰਹੀਮੂ ਤੋਂ ਦੂਰ ਰਹਿੰਦੇ ਸਨ। ਪਿੰਡ ਦਾ ਕੋਈ ਵੀ ਮੁੰਡਾ ਉਹਨਾਂ ਦੇ ਨਾਲ ਨਹੀਂ ਖੇਡਦਾ ਸੀ। ਲੋਕ ਉਹਨਾਂ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਅਤੇ ਉਹਨਾਂ ਨੂੰ ਗੰਵਾਰ ਤੇ ਚੋਰ ਸਮਝਦੇ ਸਨ। ਪਿੰਡ ਦੇ ਵਿੱਚ ਕਿਸੇ ਦੇ ਵੀ ਕੋਈ ਚੋਰੀ ਹੋ ਜਾਂਦੀ, ਠੀਕ ਹੈ, ਛੱਲੀਆਂ ਟੁੱਟਦੀਆਂ ਜਾਂ ਕਪਾਹ ਚੁਗੀ ਜਾਂਦੀ, ਤਾਂ ਲੋਕਾਂ ਦਾ ਪਹਿਲਾ ਸ਼ੱਕ ਕਰੀਮੂ ਤੇ ਰਹੀਮੂ ਉੱਤੇ ਹੀ ਹੁੰਦਾ, ਭਾਵੇਂ ਤਲਾਸ਼ੀ ਲੈਣ ਤੇ ਕਦੇ ਉਹਨਾਂ ਦੇ ਘਰੋਂ ਕੁਝ ਵੀ ਨਹੀਂ ਮਿਲਿਆ ਸੀ। ਇਸ ਤੋਂ ਨੈਕਸਟ, ਚਾਰਾਂ ਪ੍ਰਸ਼ਨਾਂ ਦੇ ਵਿੱਚੋਂ ਜਿਹੜੇ ਅਨਸੋਲਵਡ ਨੇ ਉਹ ਹੈਗੇ ਨੇ, ਕੱਲੋ ਨੇ ਲੇਖਕ ਨੇ ਕਿਹੜੀ ਸੁਗਾਤ ਭੇਂਟ ਕੀਤੀ? ਕੱਲੋ ਨੇ ਲੇਖਕ ਨੂੰ ਆਊਗਾ, ਠੀਕ ਹੈ। ਇਸ ਤੋਂ ਨੈਕਸਟ ਆਪਣੇ ਕੋਲੇ ਪਿੰਡ ਦੇ ਲੋਕ ਜਿਹੜੇ ਨੇ ਮੋਹਨ ਸਿੰਘ ਬਾਰੇ ਕਿਹੋ ਜਿਹੀਆਂ ਗੱਲਾਂ ਕਰਦੇ ਸਨ? ਆ ਉੱਪਰ ਵਾਲਾ ਜਿਹੜਾ ਕੱਲੋ ਵਾਲਾ ਪ੍ਰਸ਼ਨ ਹੈਗਾ ਆ, ਠੀਕ ਹੈ, ਤਾਂ ਇਹਦੇ ਵਿੱਚ ਮੈਨੂੰ ਲੱਗਦਾ ਅੰਬਾਂ ਦੀ ਟੋਕਰੀ ਸੀ, ਠੀਕ ਹੈ। ਇਹ ਮੈਂ ਪਿਛਲੇ ਸਾਲ ਪੜ੍ਹਾਇਆ ਸੀਗਾ ਬੱਚਿਆਂ ਨੂੰ, ਠੀਕ ਹੈ, ਅੰਬਾਂ ਦੀ ਟੋਕਰੀ। ਨੈਕਸਟ ਆਪਣੇ ਕੋਲ ਹੈਗਾ ਪਾਤਰ ਚਿੱਤਰਨ, ਜਿਹੜਾ ਕਿ ਇਕਾਂਗੀ ਦੇ ਵਿੱਚੋਂ ਹੈਗਾ ਆ। ਇਹਦੇ ਵਿੱਚ ਆਪਣੇ ਕੋਲ ਕੁਲਦੀਪ ਦਾ ਤੇ ਸਿਰਜਣਾ ਦਾ, ਤੇ ਆਪਾਂ ਕੁਲਦੀਪ ਦਾ ਜਿਹੜਾ ਚਰਿੱਤਰ ਚਿੱਤਰਨ ਆ ਉਹ ਕਰਾਂਗੇ। ਸਭ ਤੋਂ ਪਹਿਲਾਂ ਤਾਂ ਦੇਖੋ ਬੇਟਾ, ਇਹਦੇ ਵਿੱਚ ਜਾਣ ਪਹਿਚਾਣ। ਕੁਲਦੀਪ ਸਿਰਜਣਾ ਇਕਾਂਗੀ ਦਾ ਇੱਕ ਮਹੱਤਵਪੂਰਨ ਪਾਤਰ ਹੈ। ਉਹ ਸਿਰਜਣਾ ਦਾ ਪਤੀ ਹੈ। ਉਸ ਦੀ ਇੱਕ ਧੀ ਹੈ। ਬੀਜੀ ਉਸ ਦੀ ਮਾਂ ਹੈ। ਉਹ 40 ਕਿੱਲੇ ਜ਼ਮੀਨ ਦੇ ਸ਼ੈਲਰ ਦਾ ਮਾਲਕ ਹੈ। ਉਸ ਦੀ ਪਤਨੀ ਸਿਰਜਣਾ ਗਰਭਵਤੀ ਹੈ। ਪਤਨੀ ਦਾ ਲੋੜ ਸਮੇਂ ਸਾਥ ਦੇਣ ਵਾਲਾ ਆਦਮੀ ਹੈਗਾ ਆ। ਮਾਂ ਉੱਪਰ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨ ਵਾਲਾ ਆਦਮੀ ਹੈਗਾ ਆ। ਪਤਨੀ ਉੱਤੇ ਮਾਣ ਮਹਿਸੂਸ ਕਰਨ ਵਾਲਾ ਆਦਮੀ ਹੈ, ਠੀਕ ਹੈ। ਨੈਕਸਟ ਆਪਣੇ ਕੋਲ ਹੈਗਾ ਆ ਹੇਠਾਂ ਲਿਖਿਆਂ ਦੇ ਕਿਸੇ ਇੱਕ ਵਾਰਤਾਲਾਪ ਵਿੱਚੋਂ ਪ੍ਰਸ਼ਨਾਂ ਦੇ ਉੱਤਰ। ਤਾਂ ਇਹਦੇ ਵਿੱਚੋਂ ਵੀ ਆਪਾਂ ਇੱਕ ਸੋਲਵ ਕਰਕੇ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਦੇਖੋ, ਹੁਣ ਕਿੱਥੇ ਜਾਣਾ ਹੈ ਬੱਚੋ ਇੰਸਪੈਕਟਰ ਸਾਹਿਬ, ਇਹ ਸਨਖਤੀ ਦਾਗ ਮੱਥੇ ਉੱਤੇ। ਮਦਨ 100 ਦਿਨ ਚੋਰ ਦਿਨ ਤੇ ਇੱਕ ਦਿਨ ਸਾਧ ਦਾ। ਮਦਨ 100 ਦਿਨ ਚੋਰ ਦਿਨ ਤੇ ਇੱਕ ਦਿਨ ਸਾਧ ਦਾ।
ਚਲੋ, ਇਹ ਵਾਲਾ ਰਹਿਣ ਦਿਓ ਤੇ ਮੈਂ ਜਿਹੜਾ ਤੁਹਾਨੂੰ ਕਰਵਾਇਆ ਉਹ ਤੁਸੀਂ ਕਰ ਲਓ। ਓਹੋ, ਤੂੰ ਇੰਨੀ ਗੱਲ ਲਈ ਮੈਨੂੰ ਫੋਨ ਕਰ ਦਿੱਤਾ? ਤੈਨੂੰ ਪਤਾ ਹੈ ਆਫਿਸ ਵਿੱਚ ਕਿੰਨੀ ਜ਼ਰੂਰੀ ਮੀਟਿੰਗ ਚੱਲ ਰਹੀ ਹੈ। ਨਾਲੇ ਜੇ ਬੀਜੀ ਕਹਿ ਰਹੇ ਨੇ ਤਾਂ ਠੀਕ ਹੀ ਕਹਿ ਰਹੇ ਹੋਣਗੇ। ਤੂੰ ਕਰ ਲੈ ਜਿਵੇਂ ਉਹ ਕਹਿੰਦੇ ਨੇ, ਮੈਂ ਬਿਜ਼ੀ ਹਾਂ ਇਸ ਵੇਲੇ। ਠੀਕ ਹੈ। ਹੁਣ ਦੇਖੋ, ਇਹ ਜਿਹੜੇ ਸ਼ਬਦ ਨੇ ਕਿਹੜੀ ਇਕਾਂਗੀ ਵਿੱਚੋਂ ਲਏ ਗਏ ਹਨ? ਤਾਂ ਉਸ ਦਾ ਰਾਈਟ ਆਨਸਰ ਤੁਹਾਡੇ ਕੋਲ ਕੀ ਆ ਜਾਏਗਾ? ਸਿਰਜਣਾ। ਠੀਕ ਹੈ। ਇਸ ਇਕਾਂਗੀ ਦਾ ਲੇਖਕ ਕੌਣ ਹੈ? ਤਾਂ ਉਸ ਦਾ ਰਾਈਟ ਆਨਸਰ ਹੈ ਪਾਲੀ ਭੁਪਿੰਦਰ ਸਿੰਘ। ਇਸ ਤੋਂ ਨੈਕਸਟ ਹੈਗਾ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ ਸੀ? ਇਹ ਸ਼ਬਦ ਕੁਲਦੀਪ ਨੇ ਆਪਣੀ ਪਤਨੀ ਸਿਰਜਣਾ ਨੂੰ ਕਹੇ ਸੀ। ਅਗਲੇ ਪ੍ਰਸ਼ਨ ਹੈਗੇ ਨੇ ਆਪਣੇ ਕੋਲੇ ਨਾਵਲ ਦੇ ਬੇਸ ਤੇ। ਇਹਦੇ ਵਿੱਚ ਆਪਣੇ ਕੋਲ ਚਾਰ ਪ੍ਰਸ਼ਨ ਹੁੰਦੇ ਨੇ, ਉਹਦੇ ਵਿੱਚੋਂ ਆਪਾਂ ਦੋ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਬੰਤੇ ਦੇ ਪਿਤਾ ਦੀ ਮੌਤ ਕਿਵੇਂ ਹੋਈ? ਬੰਤੇ ਦੇ ਪਿਓ ਜਿਹੜੇ ਸਿਰ ਬਹੁਤ ਜ਼ਿਆਦਾ ਕਰਜ਼ਾ ਸੀ, ਜਿਸ ਨੂੰ ਉਹ ਉਤਾਰ ਨਾ ਸਕਿਆ ਤੇ ਇਸ ਫਿਕਰ ਦੇ ਵਿੱਚ 2 ਸਾਲ ਘੁਲਦਾ ਰਿਹਾ ਤੇ ਅੰਤ ਉਸ ਦੀ ਮੌਤ ਹੋ ਗਈ। ਬੰਤੇ ਨੇ ਚਪੜਾਸੀ ਦੀ ਨੌਕਰੀ ਕਿਉਂ ਛੱਡ ਦਿੱਤੀ ਸੀ? ਬੰਤੇ ਤੋਂ ਸਾਹਬ ਦੇ ਨਿੱਕੇ ਮੋਟੇ ਬੰਤਾ ਜਿਹੜਾ ਸਾਹਬ ਤੋਂ ਬੰਤੇ ਤੋਂ ਸਾਹਬ ਜਿਹੜਾ ਘਰ ਦੇ ਨਿੱਕੇ ਮੋਟੇ ਕੰਮ ਵੀ ਕਰਵਾਉਂਦਾ ਸੀ। ਇੱਕ ਦਿਨ ਸਾਹਬ ਦੀ ਪਤਨੀ ਨੇ ਬੰਤੇ ਨੂੰ ਕੱਪੜੇ ਧੋਣ ਲਈ ਕਿਹਾ ਤੇ ਉਹਨੇ ਇਨਕਾਰ ਕਰ ਦਿੱਤਾ ਸੀ। ਇਸ ਗੱਲ ਕਰਕੇ ਸਾਹਬ ਉਹਦੇ ਉੱਪਰ ਬਹੁਤ ਕੜਕਿਆ। ਉਹ ਜਿਹੜਾ ਅਣਖੀ ਸੁਭਾਅ ਹੋਣ ਕਰਕੇ ਬੰਤੇ ਨੇ ਸਹਿਣ ਨਾ ਕੀਤੀ ਤੇ ਚਪੜਾਸੀ ਦੀ ਨੌਕਰੀ ਵੀ ਛੱਡ ਦਿੱਤੀ। ਬੰਤੇ ਦੇ ਕਿੰਨੇ ਬੱਚੇ ਸਨ? ਬੰਤੇ ਦੇ ਤਿੰਨ ਬੱਚੇ ਸੀਗੇ, ਇੱਕ ਮੁੰਡਾ ਤੇ ਦੋ ਕੁੜੀਆਂ। ਅਗਲਾ ਹੈਗਾ, ਬੰਤੇ ਦੇ ਸਵੇਰੇ 6 ਵਜੇ ਜਾਣ ਦਾ ਕਿੱਥੇ ਦਾ ਪ੍ਰੋਗਰਾਮ ਸੀ? ਤਾਂ ਉਸ ਦਾ ਰਾਈਟ ਆਨਸਰ ਦੇਖੋ, ਬੰਤੇ ਦਾ ਸਵੇਰੇ ਉਸ ਸਮੇਂ ਰਿਕਸ਼ਾ ਲੈ ਕੇ ਸਟੇਸ਼ਨ ਤੇ ਪਹੁੰਚਣ ਦਾ ਪ੍ਰੋਗਰਾਮ ਸੀ, ਕਿਉਂਕਿ ਅੱਜ ਵੀ ਉਸ ਨੇ ਹਰ ਰੋਜ਼ ਵਾਂਗ ਉੱਥੇ ਪਹੁੰਚ ਕੇ ਕਾਲਕਾ ਮੇਲ ਦੀਆਂ ਸਵਾਰੀਆਂ ਵਿੱਚੋਂ ਕੁਝ ਸਵਾਰੀਆਂ ਲੈਣੀਆਂ ਹੁੰਦੀਆਂ ਸਨ। ਤਾਂ ਇਹ ਸੀਗਾ ਆਪਣੇ ਕੋਲ ਜਿਹੜਾ 9th class ਵਾਲਿਆਂ ਦਾ ਪੰਜਾਬੀ ਏ ਦਾ ਪੇਪਰ, ਜਿਹੜਾ ਤੁਹਾਡਾ ਕੱਲ੍ਹ ਨੂੰ ਹੋਣ ਜਾ ਰਿਹਾ, ਠੀਕ ਹੈ। ਤਾਂ ਵੈਸੇ ਕੱਲ੍ਹ ਦੀ ਸ਼ਾਇਦ ਛੁੱਟੀ ਹੈ, ਠੀਕ ਹੈ, ਤੁਹਾਨੂੰ। ਤਾਂ ਜਿਹੜਾ ਵੀ ਅਗਲਾ ਪੇਪਰ ਹੈ ਤੁਹਾਡਾ ਪੰਜਾਬੀ ਏ ਦਾ ਸੀਗਾ, ਉਹਦਾ ਆਪਾਂ ਸੋਲਿਊਸ਼ਨ ਹੈ ਜਿਹੜਾ ਲੈ ਕੇ ਆਏ ਹਾਂ ਤੇ ਪੰਜਾਬੀ ਬੀ ਦਾ ਪੇਪਰ ਵੀ ਜਲਦੀ ਚੈਨਲ ਦੇ ਉੱਪਰ ਅਪਲੋਡ ਕਰ ਦਿੱਤਾ ਜਾਊਗਾ, ਠੀਕ ਹੈ। ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਐਂਡ ਟੈਲੀਗ੍ਰਾਮ ਚੈਨਲ ਨੂੰ ਵੀ ਜਰੂਰ ਜੁਆਇਨ ਕਰ ਲਓ।